ਸਤਿ ਸ੍ਰੀ ਅਕਾਲ ਜੀ। ਆਹ ਦੇਖੋ ਆਪਣਾ 113 ਮੋਟਾ ਝੋਨਾ, ਇਹ 'ਚ ਤੇਲਾ ਬਹੁਤ ਸੀ। ਇਹ 'ਚ ਦੋ ਸਾਲਟ ਰਲਾ ਕੇ ਕੀਤੇ ਆ, Pexalon ਤੇ ਪੋਮੈਟਰੋਜ਼ੋਨ 50% ਵਾਲੀ। ਤੇ ਆਹ ਪਿਆ ਸਾਰਾ ਮੂਧਾ ਕੀਤਾ। ਆਹ ਫਿਰਦਾ ਸਾਰਾ ਤੁਰਿਆ। 90% ਰਿਜ਼ਲਟ ਤਾਂ ਦੇਤਾ, ਬਾਕੀ ਦੇਖੋ ਗਾਹਾਂ ਨਾ ਪਵੇ। ਆਹ ਦੇਖ, ਭਰਿਆ ਹੀ ਪਿਆ।
ਹਾਂਜੀ ਵੀ ਮਿੱਤਰੋ, ਸਪਰੇਅ ਕਰਨ ਲੱਗੇ ਆ ਤੇਲੇ ਵਾਲੀ ਤੇ ਟੈਡੀ ਬੌਸ ਗਿੱਲਾ ਹੋਇਆ ਫਿਰਦਾ। ਸਪਰੇਅ ਹੈਗੀ ਆ ਤੇਲੇ ਵਾਲੀ ਇਹ, ਡੈਂਟੋਫਰਾਨ ਪਾਈਮੈਟਰਾਜ਼ੋਨ 50% ਆ, 20% ਤੇ ਨਾਲ ਪਾਈ ਆ ਇਹਦੇ ਆਪਾਂ Pexalon। ਆਹ ਦੇਖੋ, ਉਹ ਤੇਲਾ ਬਹੁਤ ਆ ਇਹਨੂੰ। ਪਹਿਲਾਂ ਕੀਤੀ ਸੀ ਜਿਹੜੀ, ਉਹਦੇ ਨਾਲ ਮਰਿਆ ਨੀਗਾ, ਡੈਂਟੋਫੁਰਾਨ ਜੀ ਨੇ ਮਾਰਿਆ ਨੀਗਾ, ਰੋਕ ਜੇ ਦਿੱਤਾ। ਹੁਣ ਆਹ ਦੋਨੇ ਤਿੰਨੇ ਰਲਾ ਕੇ ਕਰਨ ਲੱਗੇ ਆ, ਦੇਖੋ ਕੀ ਰਿਜ਼ਲਟ ਬਣਦਾ ਇਹਦਾ। ਆਹ ਆਪਣੀ ਖਾਦ ਪਈ ਆ ਪੱਤਿਆਂ ਤੋਂ ਤਿਆਰ ਕੀਤੀ। ਆਹ ਜਿਹੜੇ ਇਹਦੇ ਪੱਤੇ ਪੁੱਤੇ ਝੜਦੇ ਆ, ਗੱਟੂਆਂ 'ਚ ਪਾ ਕੇ ਰੱਖ ਕੇ ਪਾਣੀ ਪਾ ਕੇ ਛੱਡ ਦਈਦਾ। ਆਹ ਹੁਣ ਗਲ ਗਈ, 3 ਮਹੀਨਿਆਂ ਬਾਅਦ ਕੱਢੀ ਅੱਜ। ਉਹ ਪੇਠਾ ਲੱਗਿਆ ਹੋਇਆ ਆਪਣਾ ਇੱਕ, ਆਹ ਇੱਕ ਬੇਲ ਆ ਇੰਨੇ ਥਾਂ ਤੇ, ਆਹ ਸਾਰੀ ਇੱਕ ਆ। ਦੇਖਣ ਨੂੰ ਅਗਲਾ ਬਾਹਲੀਆਂ ਵਾਂ ਵੇਲਾਂ। ਬਾਕੀ ਇੱਧਰ ਨਵੀਂ ਬਾੜੀ ਦੀ ਤਿਆਰੀ ਕਰਤੀ ਆਪਾਂ। ਇਹ ਚ ਲਾਵਾਂਗੇ ਮੂਲੀ ਤੇ ਪਾਲਕ। ਤੇ ਗੋਭੀ ਲਾਈ ਸੀ, ਗੋਭੀ ਮੀਂਹ ਨਾਲ ਹੋਈ ਜੀ ਨਹੀਂ, ਉਵੇਂ ਹੋਈ ਤਾਂ ਹੈ ਪਰ ਥੋੜ੍ਹੀ ਹੋਈ ਆ। ਦਰਖਤ ਆਪਣੇ ਸਾਰੇ ਖਾ ਗਏ ਰੋਜ਼ ਇੱਕ ਦਿਨ। ਆਹ ਫਿਰ ਡਰਨਾ ਜਿਹਾ ਗੱਡਿਆ ਇੱਥੇ, ਆਹ ਜਿਵੇਂ ਆਹ ਤੇ ਵਿਚਾਰਾ ਸਾਰਾ ਹੀ ਛਾਂਗਤਾ। ਓਏ, ਇਹਨੂੰ ਚੂਹੀਆਂ ਲੱਭ ਗਈਆਂ ਚਾਰ ਪੰਜ, ਮਾਰ ਕੇ ਸਿੱਟਤੀਆਂ। ਹੁਣ ਫਿਰਦਾ ਥਾਂ ਥਾਂ ਨੱਕ ਦਬਾਉਂਦਾ। ਮੋਟਰ ਚੱਲਦੀ ਐ, ਇਹਨੂੰ ਇੱਕ ਆਹ ਪਾਣੀ ਹੋਰ ਲਾ ਕੇ, ਇੱਕ ਅੱਧਾ ਪਾਣੀ ਇਹਨੂੰ ਹੋਰ ਲੱਗੂਗਾ। ਇਹ ਵੈਰਾਈਟੀ ਹੈਗੀ 113, ਮੋਟਾ ਝੋਨਾ ਕਹਿੰਦੇ ਆ ਜਿਹਨੂੰ। ਪਰ ਇਹਨੂੰ ਤੇਲਾ ਪੈਂਦਾ, ਰਿਓ ਵੀ ਘੱਟ ਪਾਇਆ ਸੀ ਕੁਆਂਟਲ ਕੁ ਤੱਕਰ, ਪਰ ਫਿਰ ਵੀ ਪੈ ਗਿਆ। ਗਰਮੀ ਬਾਹਲੀ ਐਤਕੀ। ਆਹ ਆਪਣਾ ਹਾਈਬ੍ਰਿਡ ਪਪੀਤਾ, ਆਹ ਅਨਾਰ ਲੱਗੇ ਸੀ, ਸਾਰੇ ਅਨਾਰ ਖਾ ਗਏ ਰੋਜ਼, ਦੋ ਚਾਰ ਕੁ ਬਚੇ ਆ।
ਪਰਾਂ ਹੋ ਜਾ, ਤੈਂ ਕੀ ਲੈਣਾ, ਤੂੰ ਵਿੱਚ ਵੜਨਾ ਹੀ ਵੜਨਾ ਜਦੋਂ ਵੀ ਆਉਣਾ। ਸਾਲਾ ਮਜਨੂੰ ਜਿਹਾ। ਆ ਵੀ ਤੇਲੇ ਦੇ ਦੇਖੋ। ਲੈ। ਮਾਰਤਾ ਸਾਰਾ ਹੀ।
Pexalon ਪਾਈਮੈਟ੍ਰੋਜ਼ੋਨ 50% ਵਾਲੀ। ਇੱਧਰਲੀ ਸਾਈਡ ਹੈਗਾ 26, ਜਿਹੜਾ ਪਛੇਤਾ ਲੱਗਿਆ ਹੋਇਆ। ਆਹ ਅਗੇਤਾ 113, ਮੋਟਾ ਝੋਨਾ ਕਹਿੰਦੇ ਜਿਹਨੂੰ। ਬਾਬੇ ਦੀ ਕਿਰਪਾ ਨਾਲ ਹਲੇ ਉੱਲੀ ਆਲੀ ਤਾਂ ਹੈ ਨਹੀਂ, ਕਿਉਂਕਿ ਇਹ ਤੇ ਕਾਪਰ ਦੀ ਸਪਰੇਅ ਹੋਈ ਹੋਈ ਆ ਪਹਿਲਾਂ। ਉਹ ਲੱਗਿਆ ਹੋਇਆ ਕਰਨ ਬੰਦਾ ਸਪਰੇਅ। Pexalon ਤੇ ਪਾਮਾਈਟ੍ਰੋਜ਼ੋਨ ਤੇ ਵਿੱਚੇ ਪਾਤੀ ਆਪਾਂ ਡੈਂਟੋਫਰਾਨ 15%।